ਜਿਹੜੇ ਖੜੇ ਨੇ ਧਿਆਨ ਰੱਖੋ, ਬੱਲੇ ਬੱਲੇ। ਉਧਰ ਸਾਰੇ ਭਰਾ ਸਾਡੇ ਰਾਮਨ ਕਾਦੀਆਂ ਗਾਂਧੀ ਧੂਰੀ ਪੰਜਾਬ ਪੁਲਿਸ ਦੇ ਮੁਲਾਜ਼ਮ ਅੱਜ ਦੇ ਟੂਰਨਾਮੈਂਟ ਨੂੰ ਦੇਖ ਰਹੇ ਨੇ ਮੇਰੇ ਵੀਰੋ। ਬਾਕੀ ਧੂਰੇ ਪਿੰਡ ਦੇ ਵਿੱਚ ਸਿਰਾ ਲੱਗਿਆ ਪਿਆ, ਉਧਰਲੇ ਪਾਸੇ ਅੱਜ ਦੇ ਮੁੱਖ ਮਹਿਮਾਨ।
ਵੀਡੀਓ ਬਣ ਰਹੀ ਆ।
ਉਧਰ ਸਾਡੇ ਦਰਮਿਆਨ ਬਾਈ ਤਾਰਾ ਸਿੰਘ ਜੀ ਬੇਲੜਾ, ਬਿੱਲਾ ਧੂਰੀ, ਗਾਂਧੀ ਧੂਰੀ, ਹਰਜਿੰਦਰ ਸਿੰਘ ਜੀ ਦਿਓਲ ਸਾਡੇ ਵਿੱਚ ਪੁੱਜਿਆ, ਬਹੁਤ ਬਹੁਤ ਧੰਨਵਾਦ ਕਰਦੇ। ਦੂਜਾ ਚੱਕਰ ਸ਼ੁਰੂ ਆ, ਪੜਾਕੇ ਪੈ ਗਏ। ਲੈ ਵੀ ਵੀਡੀਓ ਬਣਾ ਲਿਓ, ਲਵੀ ਮੀਮਸੇ ਵਾਲਿਆ ਵੀਡੀਓ ਬਣਾ ਕੇ ਸੈਂਡ ਕਰਦੇ ਨੌਜਵਾਨਾਂ। ਸੰਜੂ ਸੰਘਾਣੀਆ ਸਾਡਾ ਧੂਰੇ ਵਾਲਾ ਬੜਾ ਪਿਆਰਾ ਵੀਰ ਹੈ, ਬਾਬਾ ਮਿਹਰ ਕਰੇ ਮੇਰੇ ਵੀਰੋ, ਜਿਉਂਦਾ ਵਸਦਾ ਰਹੇ ਬਾਈ ਸੰਜੂ ਸੰਘਾਣੀਆ, thank you. ਤੀਜਾ ਚੱਕਰ ਚੱਲ ਪਿਆ, ਤੀਜਾ ਚੱਕਰ, ਤੀਜਾ ਚੱਕਰ। ਹਾਂ ਬਈ,
ਓ ਖਿੱਚ ਕੇ ਓਏ।
ਉਧਰ ਤਾਰਾ ਸਿੰਘ ਜੀ ਬੇਲੜਾ ਬਲਾਕ ਸੰਮਤੀ ਚੇਅਰਮੈਨ, ਉਹਨਾਂ ਦੇ ਨਾਲ ਬਿੱਲਾ ਬਾਈ ਪੁੱਜਿਆ, ਜਿੰਨੀ ਵੀ ਮਿੱਤਰ ਮੰਡਲੀ ਪੁੱਜੀ ਹੈ, ਬਹੁਤ ਬਹੁਤ ਧੰਨਵਾਦ ਹੈ। ਚੌਥਾ ਚੱਕਰ ਸ਼ੁਰੂ ਹੈ, ਚੌਥਾ ਚੱਕਰ। ਪੱਖੋ ਕਲਾਂ ਵਾਲਿਓ ਬਹਿ ਜਾਓ, ਸੰਗਰੂਰ ਤੱਕ ਤੁਹਾਨੂੰ ਲੈ ਕੇ ਚੱਲਾਂਗੇ, ਉੱਥੋਂ ਤੁਹਾਨੂੰ ਬੱਸ ਹੰਡਾਏ ਨੂੰ ਲੈ ਮਿਲ ਜਾਣੀ ਹੈ, ਬਹਿ ਜਾਓ, ਕੋਈ ਗੱਲ ਨਹੀਂ। ਉਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਸੋਲਾਂ ਸੌ ਮੀਟਰ। ਏ ਬੱਲੇ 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 ਬੱਲੇ, ਹਨੇਰਾ ਹੋ ਗਿਆ ਮੇਰੇ ਮਿੱਤਰੋ, ਐਨ ਲਾਈਟਾਂ ਜਗ ਗਈਆਂ ਨੇ, ਬੱਲੇ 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 ਬੱਲੇ। ਪੰਜਵਾਂ ਚੱਕਰ ਸ਼ੁਰੂ, ਪੰਜਵਾਂ ਚੱਕਰ, ਪੰਜਵਾਂ ਚੱਕਰ ਖੇਡਿਆ ਜਾ ਰਿਹਾ ਹੈ। ਵਕੀਲ ਖਿੱਚਵੇ ਨੌਜਵਾਨਾਂ, ਮੁੰਡੇ ਮਾਣ ਕਰਦੇ ਆ ਤੇਰੇ ਤੇ, ਇੱਕੀ ਸੌ ਦੇ ਮਾਣ ਹੋਣਗੇ ਮੇਰੇ ਮਿੱਤਰੋ। ਬੱਲੇ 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 ਬੱਲੇ। ਏ ਜਿਹਨੂੰ ਜਿਹਨੂੰ ਮੇਲਾ ਵਧੀਆ ਲੱਗ ਰਿਹਾ, ਇੱਕ ਲਲਕਰਾ ਛੱਡ ਦੋ। ਐਨ ਕਿਵੇਂ ਛੇਵਾਂ ਚੱਕਰ ਸ਼ੁਰੂ ਹੈ, ਛੇਵਾਂ ਚੱਕਰ, ਛੇਵਾਂ ਚੱਕਰ ਸ਼ੁਰੂ ਹੈ ਮੇਰੇ ਮਿੱਤਰੋ।
ਓਏ ਬਹਿ ਜਾ ਪਿੱਛੇ, ਓਏ ਬੈਠੋ।
ਏ ਏ ਧੂਰੇ ਦਾ ਮੇਲਾ, ਧੂਰੇ ਦਾ ਮੇਲਾ, ਧੂਰੇ ਦਾ ਮੇਲਾ, ਧੂਰੇ ਦਾ ਮੇਲਾ। ਏ ਓਏ ਹੋਏ ਹੋਏ, ਸੱਤਵਾਂ ਚੱਕਰ, ਸੱਤਵਾਂ ਚੱਕਰ, ਸੱਤਵਾਂ ਚੱਕਰ। ਏ ਕਮਾਲ, ਬੱਲੇ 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 ਬੱਲੇ। ਏ ਕਮਾਲ ਹੁੰਦੀ ਹੋਈ ਮੇਰੇ ਮਿੱਤਰੋ। ਭੱਜ ਵੇ ਸਲਾਮ ਵਾਲਿਆ, ਭੱਜ ਵੇ। ਐਨ ਇੱਕ ਤਾੜੀ ਵੱਡੀ ਸਾਰੀ ਮਾਰ ਦੋ ਮੁਲਖੋ। Ranger cycle, ranger cycle, ranger cycle, ਕੁੰਬੜ ਵਾਲਿਆ ਗੋਲੂ, ਓਏ ਕੁੰਬੜ ਵਾਲਿਆ ਗੋਲੂ, ਭੱਜ ਵੇ ਮੁੰਡਿਆ। ਏ ਅੱਠਵਾਂ ਚੱਕਰ ਸ਼ੁਰੂ ਹੈ ਮੇਰੇ ਮਿੱਤਰੋ, ਅੱਠਵਾਂ ਚੱਕਰ। ਉਹ ਬੱਲੇ ਬੱਲੇ, ਲਾਸਟ ਚੱਕਰ, ਓਏ ਸਵਾਦ ਵੱਧ ਗਿਆ। ਏ ਏ ਕਮਾਲ, ਬੱਲੇ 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 ਬੱਲੇ। ਏ ਏ ਏ ਏ ਏ ਏ ਏ ਏ ਏ।